Dhyanpur ਵਿਖੇ ਉਸ ਸਮੇਂ ਮਾਤਮ ਛਾ ਗਿਆ ਜਦੋਂ ਆਪਣੇ ਪਤੀ ਅੰਮ੍ਰਿਤ ਕੁਮਾਰ ਦੇ ਨਾਲ ਮਾਤਾ ਦੇ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਦੇ ਲਈ ਨਵ ਦੁਲਹਨ ਸਪਨਾ ਦੀ ਵੈਸ਼ਨੋ ਦੇਵੀ ਵਿਖੇ ਪਹਾੜ ਖਿਸਕ ਜਾਣ ਕਰਕੇ ਵਾਪਰੇ ਹਾਦਸੇ ਦੇ ਵਿੱਚ ਮੌਤ ਹੋ ਗਈ। ਦੱਸ ਦਈਏ ਕਿ ਇਹ ਸਮਾਚਾਰ ਪਿੰਡ Dhyanpur ਦਾ ਹੈ, ਜਿੱਥੇ ਕਿ ਜਾਣਕਾਰੀ ਦਿੰਦਿਆਂ ਹੋਇਆਂ ਦੇਵਰ ਦੀਪੂ ਨੇ ਰੋਂਦਿਆਂ ਹੋਇਆਂ ਦੱਸਿਆ ਕਿ ਉਸ ਦਾ ਭਰਾ ਅਮਿਤ ਕੁਮਾਰ ਜੋ ਕਿ ਵਿਦੇਸ਼ ਤੋਂ ਪਰਤਣ ਉਪਰੰਤ ਅਠਾਈ ਜੁਲਾਈ ਨੂੰ ਸਪਨਾ ਦੇ ਨਾਲ ਵਿਆਹ ਬੰਧਨ ਦੇ ਵਿੱਚ ਬੰਧੇ ਸਨ। ਐਤਵਾਰ ਨੂੰ ਸਪਨਾ ਅਤੇ ਅਮਿਤ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਨ ਦੇ ਲਈ ਗਏ ਹੋਏ ਸਨ। ਪਰਿਵਾਰਕ ਜੀਆਂ ਨੂੰ ਪਤਾ ਲੱਗਾ ਕਿ ਸਪਨਾ ਦਾ ਦੇਹਾਂਤ ਹੋ ਗਿਆ। ਪਰਿਵਾਰਕ ਜੀਆਂ ਨੇ ਦੱਸਿਆ ਕਿ ਸਪਨਾ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ ਅਤੇ ਇੱਕ ਮਹੀਨਾ ਪਹਿਲਾਂ ਹੀ ਹੋਏ ਵਿਆਹ ਦੇ ਅਜੇ ਚਾਅ ਵੀ ਨਹੀਂ ਸਨ ਪੂਰੇ ਹੋਏ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਭਾਈ ਇੱਕ ਮਹੀਨਾ ਹਜੇ ਵਿਆਹ ਨੂੰ ਹੋਇਆ ਵਾ। ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਅੱਧ ਕੁਆਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ, ਪੱਥਰ ਡਿੱਗਿਆ, ਸਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਭਾਜੀ।
ਡੈਥ ਕਿਹਦੀ ਹੋਈ?
ਇਹ ਸਾਡੀ ਭਾਬੀ ਦੀ ਡੈਥ ਹੋਈ ਹੈ, ਸਭ ਤੋਂ ਛੋਟੀ ਭਾਬੀ ਸੀ ਸਾਡੀ, ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।
ਅਜੇ ਤੇ ਚਾਰ ਨਹੀਂ।
ਹਾਂਜੀ ਹਾਂਜੀ ਭਾਈ, ਸਾਡੇ ਚਾਅ ਨਹੀਂ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ, ਪਹਿਲੀ ਵਾਰੀ ਤੂੰ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕਹੇ ਕਿ ਮੇਰੀ ਧੀ ਆਈ ਆ। ਤੇ ਮਾਤਾ ਨੂੰ ਜਾ ਦਰਸ਼ਨ ਹੀ ਨਹੀਂ ਦਿੱਤੇ, ਮਾਤਾ ਨੇ ਉਹਨੂੰ ਮਨਜ਼ੂਰ ਹੀ ਨਹੀਂ ਭਾਜੀ ਹੋਇਆ।
ਇਹਨਾਂ ਦੀ ਮੈਰਿਜ ਹੋਈ ਹੈ ਜੀ। ਅੱਜ ਉਹਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ। ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ, ਕੱਲ੍ਹ ਜੀ ਇੱਕ ਤਰੀਕ ਨੂੰ ਗਏ। ਰਾਤ ਇਹ ਉੱਥੇ ਰਹੇ ਆ। ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸਵੇਰੇ ਯਾਤਰਾ ਕਰਾਂਗੇ। ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ। ਕਹਿੰਦੀ ਨਹੀਂ ਭਾਜੀ, ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ। ਤੇ ਸਵੇਰੇ ਢਾਈ ਵਜੇ ਸਾਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਤਾਂ- ਇਹਨੇ ਭਰਾ ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ। ਉਹਨੂੰ ਪਤਾ ਨਹੀਂ ਕੀ ਹੋ ਗਿਆ। ਪੌਣੇ ਕੁ ਤਿੰਨ ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਜੀ ਹਸਪੀਟਲ ਦੇ ਵਿੱਚ। ਤੇ ਕਟਰੇ ਜਾ ਕੇ ਜੀ ਉਹਨਾਂ ਨੂੰ ਸਾਨੂੰ ਢਾਈ ਤਿੰਨ ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਮ ਸਪਨਾ ਵਾ। ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਹੈ, ਗਲੀ ਨੰਬਰ ਦੋ Dhyanpur ਧਾਮ ਦੇ ਵਿੱਚ ਹੋਈ ਹੈ। ਬਸ ਮਹੀਨਾ ਜੇ ਸਾਨੂੰ ਉਹਦੇ ਤੇ ਕਹਾ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹਦਾ ਪੀ ਕੇ ਵੇਖਿਆ ਜੀ। ਅੰਮ੍ਰਿਤਸਰ ਉਹਨਾਂ ਵਿਆਹ ਕੇ ਲਿਆਂਦੀ ਸੀ ਜੀ ਸ਼ਰੀਫਪੁਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਵੀ ਆਹ ਗੱਲਬਾਤ ਇਹਨਾਂ ਨਾਲ ਸਾਡੇ ਨਾਲ ਹੋ ਜਾਏਗੀ।
ਉੱਥੇ ਹੋਇਆ ਕੀ ਸੀਗਾ?
ਹੋਇਆ ਬਸ ਜੀ, ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਇੱਥੇ, ਅਹ ਜਿੱਥੇ ਅਹ ਸਾਂਝੀ ਛੱਤ ਦੇ ਲਾਗੇ ਪੰਜ ਕੁ ਮਿੰਟ ਦਾ ਰਸਤਾ ਰਹਿ ਗਿਆ ਸੀ ਦਸ ਮਿੰਟ ਦਾ ਮੱਥਾ ਟੇਕਣ ਵਾਸਤੇ, ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਜੇ ਕੋਈ ਗੱਲ ਨਹੀਂ ਕੀਤੀ, ਫੋਟੋ ਖਿੱਚਣ ਲੱਗਿਆ ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਇਹ ਜਿਹੜੀ ਸਪਨਾ ਸੀ, ਇਹਦੇ ਮੌਕੇ ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ। ਫਿਰ ਇੱਕ ਕਿਸੇ ਨੇ ਹੋਰ ਵੀ ਸਾਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇਡੀਜ਼ ਦਾ ਉੱਥੇ ਧੜ ਲੱਥ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਚਾਚੇ ਦਾ ਮੁੰਡਾ, ਉਹ ਕਹਿੰਦਾ ਜੀ ਮੈਂ ਤੇ ਇੱਥੇ ਇਕੱਲਾ ਰਹਿ ਗਿਆ, ਮੈਨੂੰ ਦੱਸੋ ਕੀ ਕਰਾਂ।